ਮਾਮਲਾ ਪਿਛਲੇ ਦਿਨੀ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ, ਜਿਸ ਨੂੰ ਲੈ ਕੇ ਅੱਜ ਪਰਿਵਾਰ ਅਤੇ ਪਿੰਡ ਵਾਸੀ ਅਤੇ ਹੋਰ ਆਗੂਆਂ ਵੱਲੋਂ ਪੁਲਿਸ ਸਟੇਸ਼ਨ ਅੱਗੇ ਧਰਨਾ ਲਗਾਇਆ ਗਿਆ ਅਤੇ ਆਪਣੀ ਜਾਣਕਾਰੀ ਦਿੱਤੀ ਗਈ। ਇਸ ਸੰਬੰਧੀ ਲੜਕੇ ਦੇ ਪਿਤਾ, ਮਾਂ ਅਤੇ ਕੁਝ ਆਗੂਆਂ ਵੱਲੋਂ ਆਪਣੇ ਵਿਚਾਰ ਰੱਖੇ ਗਏ। ਇਸ ਸੰਬੰਧੀ ਥਾਣਾ ਮੁਖੀ ਬਾਘਾ ਪੁਰਾਣਾ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਇਸ ਨੌਜਵਾਨ ਦੀ ਹੋਈ ਖੁਦਕੁਸ਼ੀ ਕਰਨ ਦੇ ਕਾਰਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ।
ਇਹਨੇ ਨੂੰ ਵੀ ਇਹੀ ਧਮਕੀਆਂ ਦਿੰਦੇ ਬਾਹਰ, ਇਹ ਵੀ ਬਾਹਰ ਗਿਆ ਜੀ। ਇਹਨਾਂ ਦਾ ਮੁੰਡਾ ਇੱਕ ਅਮਰੀਕਾ ਦੇ ਵਿੱਚ ਆ, ਉੱਥੋਂ ਬੈਠਾ ਬਾਹਰੋਂ ਧਮਕੀਆਂ ਲਾਈ ਜਾਂਦਾ, ਕਹਿੰਦਾ ਮੈਂ ਤੇਰੇ ਤੇਰਾ ਟੱਬਰ ਚੁਕਾ ਦੂੰ, ਤੇਰਾ ਮਾਂ ਪਿਓ ਚੁਕਾ ਦੂੰਗਾ।
ਆਓ ਕਰਦੇ ਹਾਂ ਇਸ ਸੰਬੰਧੀ ਲੜਕੇ ਦੇ ਪਿਤਾ ਨਾਲ ਗੱਲਬਾਤ।
ਇਹ ਇੱਥੇ ਬਹੁਤ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ। ਮੇਰਾ ਬੱਚਾ ਸਿੰਘ ਆ ਜੀ।
ਕਿਹੜਾ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਆਲਮਾਲਾ ਜੀ।
ਇਹ ਜਿਹੜਾ ਥੋੜਾ ਮੁੱਦਾ ਚੱਲ ਰਿਹਾ ਹੈਗਾ, ਬੱਚੇ ਸੁਸਾਈਡ ਕੀਤਾ, ਕਦੋਂ ਦੀ ਲੜਾਈ ਹੋਈ ਵੀ ਹੈ ਜੀ?
ਇਹਨੂੰ ਅੱਜ ਘੱਟੋ ਘੱਟ ਪੰਦਰਾਂ ਵੀਹ ਦਿਨ ਹੋ ਗਏ ਇਹ ਗੱਲ ਨੂੰ ਜੀ।
ਇਹਦੇ ਸੰਬੰਧੀ ਇਤਲਾਹ ਦਿੱਤੀ ਤੁਸੀਂ ਥਾਣੇ?
ਮੈਂ ਪਿੰਡ ਦੇ ਬੰਦਿਆਂ ਨਾਲ ਰਾਬਤਾ ਕੀਤਾ ਜੀ, ਮੈਂ ਨਹੀਂ, ਉਹ ਬੰਦੇ ਨੇ ਉਲਟਾ ਸਾਡੇ ਤੇ ਦਰਖਾਸਤ ਦਿੱਤੀ ਹੈ ਜੀ।
ਅੱਛਾ ਜੀ।
ਉਹ ਕਹਿੰਦਾ ਤੁਹਾਡਾ ਬੜਾ, ਕਹਿੰਦਾ ਪਿਸਤੌਲ ਲੈ ਕੇ ਮੇਰੇ ਮਗਰ ਪੈ ਗਿਆ। ਅਸੀਂ ਜੀ ਦਿਹਾੜੀਦਾਰ ਬੰਦੇ, ਸਾਡੇ ਕੋਲ ਪਿਸਤੌਲ ਕਿੱਥੋਂ ਆ ਗਿਆ ਜੀ? ਤੇ ਰੋਟੀ ਦਾ ਸਾਨੂੰ ਤਾਂ ਲਾਲੇ ਆ, ਪਿਸਤੌਲ ਸਾਡੇ ਕੋਲ ਕਿੱਥੋਂ ਆ ਸਕਦੇ ਆ?
ਹੁਣ ਪ੍ਰਸ਼ਾਸਨ ਤੁਹਾਨੂੰ ਕੀ ਕਹਿ ਰਿਹਾ ਜੀ?
ਪ੍ਰਸ਼ਾਸਨ ਕੋਈ ਨਹੀਂ ਸਾਡੇ ਨਾਲ ਗੱਲ, ਉਹ ਪ੍ਰਸ਼ਾਸਨ ਤਾਂ ਸਾਡੇ ਉਲਟਾ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਆ।
ਕਿਸ ਤਰ੍ਹਾਂ ਇਲਜ਼ਾਮ ਲੱਗ ਰਿਹਾ ਤੁਹਾਡੇ ਤੇ?
ਸਾਡੇ ਤੇ ਇਲਜ਼ਾਮ ਲਾ ਲਾ ਰਹੇ ਆ, ਕਹਿੰਦੇ ਜੀ ਕੋਈ ਕਹਿੰਦੇ ਝੂਠੇ ਸੱਚੇ ਲਾਈ ਜਾਂਦੇ, ਕਿਤੇ ਕਹਿੰਦੇ ਆ ਕੁੜੀ ਦਾ ਕੁੜੀ ਦਾ ਮੈਟਰ ਹੋ ਸਕਦਾ, ਇਹ ਆਹ ਕਿੱਦਾਂ ਦੇ ਲਾਈ ਜਾਂਦੇ ਜੀ। ਸਾਨੂੰ ਤੁਸੀਂ ਦੱਸੋ ਜੀ, ਸਾ- ਸਾਡੇ ਕੋਲ ਕੁੜੀਆਂ ਵਾਲਾ ਕਿੱਥੋਂ ਆ ਗਿਆ ਜੀ ਚੱਕਰ ਆ ਇਹਦੇ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਬਸ ਉਹ ਜਿਹਨਾਂ ਦੇ ਬਣਦੀ ਕਾਰਵਾਈ ਕਰੋ, ਆਪਦਾ ਉਹਨਾਂ ਨੂੰ ਅੰਦਰ ਕਰੋ।
ਠੀਕ ਹੈ ਜੀ।
ਚਾਰ ਦਿਨ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਅਸੀਂ ਜੋ ਬਿਆਨ ਦਿੱਤੇ ਆ ਇੱਥੇ, ਉਹ ਬਿਆਨਾਂ ਦੇ ਆਧਾਰ ਤੇ ਕੋਈ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਕਿਉਂ ਜੀ? ਉਹ ਜਿਹੜੇ ਇਸ ਟਾਈਮ ਬੰਦੇ ਪਾਵਰ ਦੇ ਵਿੱਚ ਹੈਗੇ ਆ ਜੀ, ਇਸ ਟਾਈਮ ਜਿਹੜੇ ਬੰਦਿਆਂ ਦੇ ਖਿਲਾਫ ਹੈ।
ਨਹੀਂ, ਰੌਲਾ ਕੀ ਸੀ? ਕੀ ਕਾਰਨ ਸੀ ਸੁਸਾਈਡ ਕਰਨ ਦਾ ਕਾਰਨ?
ਸੁਸਾਇਟੀ ਕੋਈ ਕੋਈ ਐਡਾ ਵੱਡਾ ਇਸ਼ੂ ਨਹੀਂ ਸੀ ਇਹ ਜੀ। ਇੱਥੇ ਫੁੱਟਬਾਲ ਗਰਾਊਂਡ ਆ ਜੀ ਪਿੰਡ ਦੇ ਵਿੱਚ ਸਾਡੇ, ਆਲਮ ਵਾਲੇ ਦੇ ਗਰਾਊਂਡ, ਸਕੂਲ ਦੇ ਵਿੱਚ ਫੁੱਟਬਾਲ ਗਰਾਊਂਡ ਆ ਜੀ।
ਕਿੱਥੇ?
ਉੱਥੇ ਇਹ ਬ- ਬੰਦੇ ਇਹ ਕਿਹੜੇ ਪਾਰਟੀ ਦੇ ਆ, ਰਾਤ ਨੂੰ ਖੇਡਦੇ ਆ ਨੌ ਦਸ ਵਜੇ। ਉਸ ਟਾਈਮ ਉਸ ਘਰ ਨੇੜੇ ਘਰ ਆ ਜੀ ਮੇਰਾ, ਉੱਥੇ ਇਹ ਗਾਲਾਂ ਕੱਢਦੇ ਆ। ਕਦੋਂ ਇਹ ਖੇਡਦੇ ਆ, ਗਾਲੀ ਗਲੋਚ ਕੱਢਦੇ ਆ। ਤੇ ਇਹਨੇ ਪੰਚਾਇਤ ਕੋਲੇ ਕਿਹਾ ਜੀ, ਇਹ ਇਹ ਗਾਲੀ ਗਲੋਚ ਕਰਦੇ ਆ ਤੇ ਇਹਨਾਂ ਨੂੰ ਤੁਸੀਂ ਹਟਾਓ। ਤੇ ਉਹ ਬੰਦੇ ਉਲਟਾ ਸਾਹਿਬ ਇਹਦੇ ਗਲ ਪੈ ਗਏ, ਕਹਿੰਦੇ ਇਹ ਤਾਂ ਇਹ ਐਵੇਂ ਖੇਡਣਗੇ।
ਕਿਹਦੇ ਗਲ ਪੈ ਗਏ?
ਇਹ ਸਤਵਿੰਦਰ ਸਿੰਘ ਦੇ ਜੀ, ਇਹ ਕੁੱਕੂ ਨਾਂ ਦਾ ਜੀ ਬੰਦਾ ਤੇ ਕਮਲਜੀਤ ਗਿਆਨੀ, ਇਹ ਇਹਦੇ ਮੁੰਡੇ ਦੇ ਗਲ ਪੈ ਗਏ। ਕਹਿੰਦਾ ਤੂੰ ਐਵੇਂ ਖਾਮ ਖਾ ਵਿੱਚ ਲੜਦਾ, ਇਹ ਤਾਂ ਐਵੇਂ ਖੇਡਣਗੇ। ਕਹਿੰਦਾ ਤੇਰਾ ਘਰ ਤਾਂ ਕਹਿੰਦਾ ਉਹ ਦੂਰ ਹੈ, ਤੁਸੀਂ ਮੌਕਾ ਜਾ ਕੇ ਦੇਖ ਸਕਦੇ, ਮੇਰਾ ਘਰ ਨੇੜੇ ਆ, ਬਿਲਕੁਲ ਸਾਹਮਣੇ ਮੇਰਾ ਸਕੂਲ ਦੇ ਘਰ ਪੈਂਦਾ। ਸਿਰਫ ਇਹਨੇ ਪੰਚਾਇਤ ਕੋਲੇ ਇਹੀ ਮੁੱਦਾ ਰੱਖਿਆ ਸੀ, ਕਹਿੰਦਾ ਜੀ ਇੱਥੇ ਘਰ ਪੈਂਦਾ ਬਾਈ, ਅਸੀਂ ਵੀ ਧੀਆਂ ਭੈਣ ਵਾਲੇ ਆ, ਇਹ ਗਾਲ ਨਾ ਕੱਢਣਾ, ਖੇਡਣਾ ਕੋਈ ਲੱਖ ਖੇਡੀ ਜਾਣ, ਪਰ ਇਹ ਇਹ ਚੀਜ਼ ਦੇ ਨਾ ਉਹ ਬੰਦੇ ਨੇ ਇਹਨੂੰ ਭੈਣ ਦੀ ਗਾਲ ਕੱਢੀ। ਇਹ ਬੱਚਾ ਬੱਚਾ ਹੋਣ ਕਰਕੇ ਬੱਚੇ ਨੇ ਉਹਨੂੰ, ਉਹ ਬੰਦੇ ਨੂੰ ਧੱਕਾ ਮਾਰਿਆ ਤੇ ਚਲੋ ਜੀ ਉੱਥੇ ਬੰਦੇ ਜੋ ਉੱਥੇ ਮੌਜੂਦ ਸੀਗੇ ਇਹਨਾਂ ਨੇ ਹਟਾ ਤੇ ਤੇ ਉਹਨੇ ਉਹ ਬੰਦੇ ਨੇ ਲੈਂਡੇ ਚੌਂਕ ਦੇ ਵਿੱਚ ਖੜ ਕੇ ਗਿਆ, ਕਹਿੰਦਾ ਦਿਖਾਣਾ ਤੈਨੂੰ ਮੈਂ ਚੌਂਕ ਦੇ ਵਿੱਚ ਗੋਲੀ ਮਰਵਾ ਦੂੰ ਤੈਨੂੰ। ਉਹ ਬੰਦਾ ਇਸ ਟਾਈਮ ਕੁੱਕੂ ਨਾਂ ਦਾ ਬੰਦਾ ਜੀ, ਸੰਤੋਖ ਸਿੰਘ ਕੁੱਕੂ, ਕਹਿੰਦਾ ਮੈਂ ਤੈਨੂੰ ਦਿਖਾਣਾ, ਕਹਿੰਦਾ ਗੋਲੀ ਮਰਵਾ ਦੂੰ ਤੈਨੂੰ।
ਕੌਣ ਕਹਿੰਦਾ?
ਤੇ ਬੱਚਾ ਉਸ ਟਾਈਮ ਦੇ ਉੱਤੇ ਜੀ ਘਰੋਂ ਛੋਟੀ ਜਿਹੀ ਪੱਤੀ ਚੱਕ ਲਿਆ, ਕਹਿੰਦਾ ਤੂੰ ਗੋਲੀ ਮਰਾ ਮੇਰੇ ਮਰਵਾ, ਕਹਿੰਦਾ ਗੋਲੀ, ਕਹਿੰਦਾ ਤੂੰ ਮੇਰੇ ਭਰਾ ਦੇ ਪਰਚਾ ਕਰਾਈ, ਕਹਿੰਦਾ ਤੂੰ ਚੱਲ ਆ ਮੇਰੇ ਵੀ, ਕਹਿੰਦਾ ਮਰਵਾ ਗੋਲੀ। ਤੇ ਉਸ ਟਾਈਮ ਤੇ ਕਿਸੇ ਬੱਚੇ ਉਹ ਬੰਦੇ ਨੇ ਕਿਸੇ ਨੇ ਇਹਦੀ ਮੂੜੀ ਮੂੜੀ ਦੂਜੇ ਫੋਟੋ ਖਿੱਚ ਲਈ ਤੇ ਉਹ ਉਸ ਆਧਾਰ ਤੇ ਇੱਥੇ ਇਹਨਾਂ ਨੇ ਦਰਖਾਸਤ ਦੇਤੀ ਆ ਕੇ ਜੀ।
ਵੀਡੀਓ ਵੀਡੀਓ ਕਿਹਨੇ?
ਕੁੱਕੂ ਨਾਂ ਦੇ ਬੰਦੇ ਸੰਤੋਖ ਸਿੰਘ ਨੇ ਨਹੀਂ ਇੱਥੇ ਦਰਖਾਸਤ ਦੇਤੀ, ਕਹਿੰਦਾ ਬੰਦਾ ਉਹ ਬੰਦਾ ਮੇਰੇ ਪਿਸਤੌਲ ਲੈ ਕੇ ਮੇਰੇ ਮਗਰ ਪੈ ਗਿਆ ਤੇ ਝੂਠਾ ਜਾਣੀ ਕਿ ਪਰਚਾ ਕਰਾਉਂਦਾ ਜੀ।
ਹੂੰ।
ਚਲੋ ਜੀ ਬਾਘੇ ਪੁਰਾਣੇ ਦੀ ਪੁਲਿਸ ਗਈ ਤੇ ਬੱਚਾ ਨਹੀਂ ਹੱਥ ਆਇਆ, ਬੱਚਾ ਭੱਜ ਗਿਆ। ਕਿਉਂ ਬੱਚੇ ਪਹਿਲਾਂ ਬੱਚੇ ਦੇ ਜਦੋਂ ਪਰਚਾ ਹੋਇਆ ਸੀ, ਬੱਚੇ ਤੁਹਾਨੂੰ ਪਤਾ ਡਰ ਜਾਂਦੇ ਆ, ਪੁਲਿਸ ਦੇ ਡਰ ਤੋਂ ਭੱਜ ਗਿਆ, ਨਹੀਂ ਹੱਥ ਆਇਆ ਇਹਨਾਂ ਦੇ। ਤੇ ਉਹ ਇਹਨੇ ਇਹ ਬੰਦੇ ਨੇ ਨੱਥੂ ਵਾਲੇ ਜਾ ਕੇ ਪ- ਪ- ਪੁਲਿਸ ਪੈਸੇ ਦੇ ਕੇ ਪੁਲਿਸ ਨੂੰ ਤੇ ਡੇਲੀ ਮੇਰੇ ਘਰੇ ਜਾ ਕੇ ਧਮਕੀਆਂ ਦਿੰਦੇ ਸੀ। ਮੈਂ ਜੀ ਦਿਹਾੜੀਦਾਰ ਬੰਦਾ, ਮੈਂ ਕੰਮ ਤੇ ਹੁੰਦਾ ਸੀ, ਮੇਰਾ ਪਰਿਵਾਰ ਇਕੱਲਾ ਘਰੇ ਹੁੰਦਾ ਸੀਗਾ ਤੇ ਇਹਨੂੰ ਪ- ਪਰਿਵਾਰ ਨੂੰ ਮੇਰੇ ਨੂੰ ਧਮਕੀਆਂ ਦਿੰਦੇ ਸੀ, ਕਹਿੰਦਾ ਉਹਨੂੰ ਨਾ ਪ- ਅਸੀਂ ਮਰਵਾ ਦਿਆਂਗੇ, ਆਹ ਕਰ ਦਿਆਂਗੇ, ਉਹਨੂੰ ਪੇਸ਼ ਕਰੋ, ਨਹੀਂ ਪਿਓ ਪੁੱਤਾਂ ਦੋਵਾਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਦੋਵੇਂ ਅਸੀਂ ਪੁਲਿਸ ਅੰਦਰ ਕਰ ਦਿਆਂਗੇ। ਐਂ ਆ ਕੇ ਧਮਕੀਆਂ ਦਿੰਦੇ ਰਹੇ ਆ।
ਨਹੀਂ, ਹੁਣ ਤੁਸੀਂ ਜਿਹੜਾ ਧਰਨਾ ਲਾਈ ਬੈਠੇ ਆ, ਹੁਣ ਕਾਰਨ ਕੀ ਹੈ ਹੁਣ?
ਅੱਜ ਚਾਰ ਦਿਨ ਹੋ ਗਏ ਬੱਚੇ ਦੀ ਕੋਈ ਸੁਣਵਾਈ ਨਹੀਂ ਹੋਈ, ਬਿਆਨ ਦਿੱਤੇ ਹੋਏ ਆ ਜੀ, ਬਿਆਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਇਹ ਕਰ ਰਹੇ,
ਅੱਛਾ, ਤੁਹਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ ਕਿਸੇ ਨੇ?
ਕੋਈ ਗੱਲ ਨਹੀਂ ਕੀਤੀ ਜੀ।
ਕਿਸੇ ਨੇ ਨਹੀਂ ਕੀਤੀ।
ਅੱਜ ਚਾਰ ਚਾਰ ਦਿਨ ਹੋ ਗਏ ਆ ਜੀ।
ਫੈਸਲੇ ਨੂੰ ਕਹਿੰਦੇ।
ਪੈਸੇ ਨੂੰ ਕਹਿੰਦੇ, ਕਹਿੰਦੇ ਫੈਸਲਾ ਕਰੋ।
ਅਸੀਂ ਕੁਛ ਨਹੀਂ ਲੈਣਾ, ਅਸੀਂ ਤਾਂ ਪਰਚਾ ਇਨਸਾਫ ਮਿਲਣਾ।
ਸਾਨੂੰ ਤਾਂ ਇੱਕ ਕਾਰ ਕਾਨੂੰਨ ਇਨਸਾਫ ਮਿਲਣਾ ਚਾਹੀਦਾ, ਕਾਨੂੰਨੀ ਕਾਰਵਾਈ ਜੋ ਕਾਨੂੰਨੀ ਕਾਰਵਾਈ ਆ।
ਨਹੀਂ, ਰੌ- ਰੌਲਾ ਉੱਥੋਂ ਦਾ ਹੀ ਸੀ ਇਕੱਲਾ ਜਿਹੜਾ, ਹੋਰ ਕੋਈ ਰੌਲਾ ਤਾਂ ਨਹੀਂ?
ਹਾਂਜੀ, ਰੌਲਾ ਉਹੀ ਆ, ਹੋਰ ਕੋਈ ਰੌਲਾ ਨਹੀਂ ਸਾਡਾ, ਕੋਈ ਜੱਦੀ ਬਸਤੀ ਰੌਲਾ ਨਹੀਂ ਇਹਨਾਂ ਨਾਲ।
ਖੁਦਕੁਸ਼ੀ ਕਦੋਂ ਕੀਤੀ ਇਹਨੇ?
ਬਹੁਤ ਕੁਛ ਹੀ ਆ ਕੇ ਕੋਈ ਤੋਂ ਇਹ ਫਿਰ ਮੈਂ ਕਦੋਂ ਇਹ ਰੌਲਾ ਪਿਆ, ਮੈਂ ਇਹਨੂੰ ਇਹਨੇ ਮੁੰਡਾ ਰਿਟਰਨ ਟਿਕਟ ਤੇ ਆਇਆ ਸੀਗਾ ਜੀ, ਇਹ ਨਿਗਾਹ ਬਣਵਾਉਣ ਵਾਸਤੇ ਆਇਆ ਸੀ ਆਪਦੀ ਜੀ। ਤੇ ਇਹ ਜਦੋਂ ਇੱਥੇ ਪੁਲਿਸ ਪੈਣ ਲੱਗੀ, ਇਹ ਇਹਨੇ ਟਿਕਟ ਓਕੇ ਕਰਾ ਕੇ ਵਾਪਸ ਚਲਾ ਗਿਆ। ਤੇ ਉੱਥੇ ਕਿਹੜਾ ਅਮਰੀਕਾ ਦੇ ਵਿੱਚ ਬੈਠਾ ਬੰਦਾ, ਉਹ ਇਹ ਇਹਨੂੰ ਮੋਬਾਈਲ ਦੇ ਜ਼ਰੀਏ ਉੱਥੇ ਆਪਸ ਵਿੱਚ ਨੰਬਰ ਇੱਕ ਦੂਜੇ ਦੇ ਹੁੰਦੇ ਆ ਜੀ, ਉਸ ਜ਼ਰੀਏ ਇਹਨੂੰ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਦਿਖਾਣਾ ਕਿਉਂ ਪਿੰਡ ਛੱਡ ਕੇ ਭੱਜ ਗਿਆ ਤੇ ਤੂੰ ਤੇ ਤੂੰ ਪਿੰਡ ਛੱਡ ਕੇ ਚੜ ਗਿਆ, ਇਹੀ ਕਹਿੰਦਾ ਪਾਵਰ ਦੇ ਵਿੱਚ ਆ, ਕਹਿੰਦਾ ਮੈਂ ਪੈਸੇ ਦੇ ਕੇ ਕਹਿੰਦਾ ਤੇਰੇ ਮਾਪਿਆਂ ਨੂੰ ਕਹਿੰਦਾ ਚੁਕਵਾ ਦੂੰਗਾ। ਤੇ ਉਹ ਡਰ ਦੇ ਵਿੱਚੋਂ ਬੱਚਾ ਵਾਪਸ ਫੇਰ ਆ ਜਾਂਦਾ ਘਰੇ, ਅੱਠਾਂ ਦਿਨਾਂ ਦੇ ਵਿੱਚ ਵਾਪਸ ਆ ਜਾਂਦਾ। ਤੇ ਤਿੰਨਾਂ ਦਿਨਾਂ ਬਾਅਦ ਮੇਰਾ ਬੱਚਾ ਖੁਦਕੁਸ਼ੀ ਕਰ ਲੈਂਦਾ। ਤੇ ਮੇਰੇ ਘਰੋਂ ਮੋਬਾਈਲ ਵੀ ਨਹੀਂ ਮਿਲ ਰਿਹਾ ਜੀ, ਪੁਲਿਸ ਹੱਬ ਦੱਬ ਕਰਦੀ ਸੀਗੀ ਤੇ ਮੋਬਾਈਲ ਵੀ ਨਹੀਂ ਮੇਰਾ ਘਰੋਂ ਮਿਲਿਆ। ਤੇ ਪੁਲਿਸ
ਕੀ ਪਤਾ ਉਹਨਾਂ ਦੇ ਹੀ ਬੰਦੇ ਲੈ ਗਏ ਹੁਣ ਚੱਕ ਕੇ, ਸਾਨੂੰ ਕੀ ਪਤਾ।
ਸਾਨੂੰ ਕੋਈ ਨਹੀਂ ਹੈ, ਪਰ ਪੁਲਿਸ ਦਾ ਹੀ ਕੰਮ ਹੈ ਇਹ ਜੋ ਕੁਛ ਹੈਗਾ।
ਸਾਨੂੰ ਮੋਬਾਈਲ ਸੋਚਦੇ ਨਾ, ਜਦੋਂ ਸਾਡਾ ਬੱਚਾ ਨਹੀਂ ਸਾਨੂੰ, ਅਸੀਂ ਬੱਚੇ।
ਇਹ ਐਤਵਾਰ ਨੂੰ ਜਿਹੜਾ ਸ਼ਾਮ ਦੇ ਟਾਈਮ ਤੇ ਇੱਕ ਸਤਵਿੰਦਰ ਸਿੰਘ son of Gurvinder Singh ਆਲਮ ਵਾਲੇ ਦਾ ਰਹਿਣ ਵਾਲਾ ਹੈ, ਬਾਈ ਸਾਲ ਦੀ ਉਮਰ ਹੈ ਕਰੀਬ ਇਹਦੀ।
ਇਹਨੇ ਇੱਕ ਅ, ਜਿਹੜਾ ਸੁਸਾਈਡ ਕਰ ਲਿਆ ਸੀਗਾ ਗਲ ਦੇ ਵਿੱਚ ਚੁੰਨੀ ਪਾ ਕੇ, ਇਹਦਾ ਮੌਕਾ ਦੇਖਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਕੋਲ ਇੱਕ ਕੰਪਲੇਂਟ ਦਿੱਤੀ ਕਿ ਫਲਾਂ ਫਲਾਂ ਬੰਦੇ ਜਿਹੜੇ ਅਨੋਖ ਸਿੰਘ ਵਗੈਰਾ ਹੈਗੇ ਆ ਸਾਡੇ ਪਿੰਡ ਦੇ, ਉਹਨਾਂ ਤੋਂ ਜਿਹੜਾ ਤੰਗ ਪਰੇਸ਼ਾਨ ਹੋ ਕੇ ਜਿਹੜਾ ਇਹਨਾਂ ਨੇ ਇਹ ਕੀਤਾ ਹੈਗਾ। ਪਰ ਉਸ ਤੋਂ ਬਾਅਦ ਕੁਝ ਜਿਹੜਾ ਸਾਡੇ ਕੋਲੇ ਜਿਹੜੇ ਇੰਸਟਾਗ੍ਰਾਮ ਆਈਡੀ ਦੇ ਉੱਪਰ ਜਿਹੜੇ ਆਏ ਹੈਗੇ ਆ ਪ੍ਰੂਫ, ਉਹਦੇ ਹਿਸਾਬ ਦੇ ਨਾਲ ਅਸੀਂ ਜਿਹੜੀ ਕਾਰਵਾਈ ਅਗਲੀ ਕਰ ਰਹੇ ਹਾਂ, ਅਸੀਂ ਉਹਨੂੰ ਜਾਂਚ ਰਹੇ ਹਾਂ ਕਿ ਕਿਸੇ ਲੜਕੀ ਵਗੈਰਾ ਦਾ ਵੀ ਇਹਦੇ ਵਿੱਚ ਕੋਈ ਰੋਲ ਹੋ ਸਕਦਾ ਹੈ। ਸੋ ਅਸੀਂ ਉਹਨੂੰ ਡੂੰਘਾਈ ਨਾਲ ਵਾਚਣ ਤੋਂ ਬਾਅਦ ਹੀ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। ਫਿਲਹਾਲ ਜਿਹੜਾ ਪਰਸੋਂ ਇਹਨਾਂ ਨੇ ਅ, ਸਾਡੇ ਕੋਲੋਂ ਸਮਾਂ ਲੈ ਲਿਆ ਸੀਗਾ ਕਿ ਅਸੀਂ ਹੁਣ ਫਿਲਹਾਲ ਸਦਮੇ ਦੇ ਵਿੱਚ ਹਾਂ, ਅਸੀਂ ਵੀ ਤੁਹਾਨੂੰ ਜਿਹੜਾ ਅਸਲ ਮੁਲਜ਼ਮ ਦੇ ਬਾਰੇ ਚੰਗੀ ਤਰ੍ਹਾਂ ਡੂੰਘਾਈ ਨਾਲ ਵਾਚ ਕੇ ਅਸੀਂ ਵੀ ਦੱਸ ਦਿਆਂਗੇ। ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਅੱਜ ਇਹ ਦੁਬਾਰਾ ਫਿਰ ਸਾਡੇ ਕੋਲ ਆਏ, ਅਸੀਂ ਇਹਨਾਂ ਨੂੰ ਜਿਹੜਾ ਪੱਖ ਸੀਗਾ ਇੰਸਟਾਗ੍ਰਾਮ ਵਾਲਾ, ਅਸੀਂ ਉਹਨੂੰ ਦੱਸ ਦਿੱਤਾ। ਅਸੀਂ ਉਹਦਾ ਰਿਕਾਰਡ ਵਗੈਰਾ ਵੀ ਉੱਥੋਂ ਮੰਗਵਾਇਆ ਗਿਆ ਚੰਡੀਗੜ੍ਹ ਤੋਂ, ਇਹਦਾ ਰਿਕਾਰਡ ਆ ਜਾਂਦਾ। ਉਸ ਤੋਂ ਬਾਅਦ ਇਹਨਾਂ ਨੂੰ ਸਾਰਾ ਕੁਝ ਦੱਸ ਕੇ ਫਿਰ ਅਸੀਂ ਜੋ ਸਹੀ ਬਣਦਾ ਅਸੀਂ ਅਸਲ ਮੁਲਜ਼ਮ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜਾ ਮੁੰਡੇ ਦਾ ਕੋਈ ਫੋਨ ਵਗੈਰਾ ਮਿਲਿਆ ਜੀ ਤੁਹਾਨੂੰ?
ਮੁੰਡੇ ਦਾ ਫੋਨ ਵਗੈਰਾ ਨਹੀਂ ਮਿਲਿਆ। ਮੁੰਡੇ ਦਾ ਫੋਨ ਇਹਨਾਂ ਨੇ ਦੱਸਣ ਮੁਤਾਬਕ ਇਹਨਾਂ ਦੇ ਘਰਦਿਆਂ ਦੇ ਕੋਲ ਹੀ ਸੀਗਾ, ਪਰੰਤੂ ਘਰਦੇ ਕਹਿੰਦੇ ਕਿ ਸਾਡਾ ਫੋਨ ਘਰ ਦੇ ਵਿੱਚੋਂ ਚੋਰੀ ਹੋ ਗਿਆ। ਅਸੀਂ ਉਹਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਜੀ।
ਜਿਹੜਾ ਤੁਸੀਂ ਅੱਜ ਧਰਨੇ ਤੇ ਬੈਠੇ ਹੈਗੇ ਆ, ਗੁਰਵਿੰਦਰ ਸਿੰਘ ਉਹਨਾਂ ਨਾਲ ਗੱਲ ਕੀਤੀ ਹੈਗੀ ਆ, ਜੇਕਰ ਅੱਗੇ ਤੁਹਾਨੂੰ ਕੋਈ ਕਾਰਵਾਈ ਨਹੀਂ ਪੁਲਿਸ ਕਰਦੀ, ਇਹ ਕੀ ਕਦਮ ਹੋਊਗਾ ਤੁਹਾਡਾ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਆ, ਮੈਂ ਵਿਜੇ ਦਾਰਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਭੀਮ ਆਰਮੀ। ਅੱਜ ਸਾਨੂੰ ਇਹਨਾਂ ਨੇ ਸੱਦਾ ਪੱਤਰ ਦਿੱਤਾ, ਅੱਜ ਫੋਨ ਕੀਤਾ ਸਾਨੂੰ। ਇਹ ਅੱਜ ਚਾਰ ਦਿਨਾਂ ਤੋਂ ਬ- ਬਹੁਤ ਪਰੇਸ਼ਾਨ ਹੋ ਰਹੇ ਆ, ਇਹਨਾਂ ਦੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ ਪਿਆ ਤੇ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਗਰੀਬਾਂ ਦੀ ਬਾਂਹ ਫੜਨ ਵਾਸਤੇ ਕੋਈ ਵੀ ਨਹੀਂ ਅੱਗੇ ਆਉਂਦਾ। ਇਹ ਪੁਲਿਸ ਜਿਹੜੀ ਹੁੰਦੀ ਆ ਕਿ ਇਹ ਅਮੀਰਾਂ ਦੇ ਜਾਂ ਪੈਸੇ ਧੇਲੇ ਵਾਲਿਆਂ ਦੀ ਬਾਂਹ ਫੜਦੀ ਆ। ਤੇ ਕੋਈ ਨਹੀਂ, ਜਥੇਬੰਦੀਆਂ ਬੈਠੀਆਂ, ਜੇ ਇਹਨਾਂ ਨੇ ਕੋਈ ਇੱਕ ਦੋ ਦਿਨਾਂ ਦੇ ਵਿੱਚ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਅਗਲਾ ਜਿਹੜਾ ਕ- ਟੀਚਾ ਹੈਗਾ ਅਸੀਂ ਮਿੱਥ ਕੇ ਫਿਰ ਬਾਘਾ ਪੁਰਾਣਾ ਕੀ, ਸ਼ਾਇਦ ਇਹ ਮੋਗਾ ਵੀ ਸਾਨੂੰ ਬੰਦ ਕਰਨਾ ਪੈ ਜੇ, ਤੇ ਅਸੀਂ ਕਰਾਂਗੇ ਤੇ ਇਨਸਾਫ ਦਿਲਾ ਕੇ ਛੱਡਾਂਗੇ। ਤੇ ਅਸੀਂ ਉਸ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਐਸਐਚਓ ਸਾਹਿਬ ਇੱਥੇ ਕੰਪਲੇਂਟ ਦਰਜ ਕਰਕੇ ਬਣਦੀ ਉਹਨਾਂ ਤੇ ਕਾਰਵਾਈ ਕਰੇ, ਨਹੀਂ ਤਾਂ ਫਿਰ ਜਥੇਬੰਦੀਆਂ ਆਉਣਗੀਆਂ ਤੇ ਫਿਰ ਇਹ ਇਹਨਾਂ ਦੇ ਆਪ ਆਪ ਹੀ ਜ਼ਿੰਮੇਵਾਰ ਹੋਣਗੇ ਇਹਨਾਂ ਗੱਲਾਂ ਦੇ। ਧੰਨਵਾਦ।
ਮਖੂ, ਚੇਅਰਮੈਨ ਵਾਲਮੀਕ ਮਜ਼੍ਹਬੀ ਸਿੱਖ ਮਹਾਸਭਾ ਪੰਜਾਬ। ਜੋ ਅੱਜ ਸਾਨੂੰ ਮੈਸੇਜ ਪਹੁੰਚਿਆ, ਅਸੀਂ ਆਪਣੀ ਜਥੇਬੰਦੀ ਦੇ ਨਾਲ ਇੱਥੇ ਪਹੁੰਚੇ। ਭੀਮ ਆਰਮੀ ਦੇ ਜੋ ਪ੍ਰੈਜ਼ੀਡੈਂਟ ਆ ਡਿਸਟ੍ਰਿਕਟ ਦੇ, ਉਹ ਸਾਡੇ ਨਾਲ ਆਏ ਔਰ ਅਸੀਂ ਆ ਕੇ ਇੱਥੇ ਜੋ ਵਾਰਦਾਤ ਸੁਣੀ, ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਜੋ ਧਨਾਢ ਲੋਕ ਹੈ, ਉਹ ਗਰੀਬਾਂ ਤੇ ਅਤਿਆਚਾਰ ਕਰ ਰਹੇ ਹੈ ਔਰ ਗਰੀਬ ਜਿਹੜੇ ਹੈਗੇ ਆ ਉਹ ਸਹਿਣ ਕਰੀ ਜਾ ਰਹੇ ਆ। ਅੱਜ ਚਾਰ ਦਿਨ ਹੋ ਗਏ ਆ, ਪੁਲਿਸ ਪ੍ਰਸ਼ਾਸਨ ਜੋ ਹੈ ਉਹ ਧਨਾਠਾ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਹਾਂ, ਡਿਸਟ੍ਰਿਕਟ ਦੇ ਲਿਹਾਜ਼ ਦੇ ਨਾਲ ਇਥੋਂ ਦਾ ਪੁਲਿਸ ਸਟੇਸ਼ਨ ਹੈ ਜੋ ਉਹ ਬਾਘਾ ਪੁਰਾਣਾ ਇਹਨਾਂ ਨੂੰ ਆਲਮ ਵਾਲੇ ਨੂੰ ਲੱਗਦਾ ਹੈ, ਪਰ ਜੋ ਹੈ ਇੱਥੇ ਨੱਥੂ ਵਾਲੇ ਦਾ ਜੋ ਚੌਂਕੀ ਇੰਚਾਰਜ ਹੈ, ਉਹ ਚੌਂਕੀ ਵਾਲੇ ਆ ਕੇ ਇਹਨਾਂ ਨੂੰ ਥ੍ਰੈਟ ਕਰਦੇ ਰਹੇ ਔਰ ਇਹਨਾਂ ਦੇ ਜੋ ਹੈਗਾ ਇਹਨਾਂ ਨੂੰ ਅਨ ਪਾਰਲੀਮੈਂਟ ਲੈਂਗੁਏਜ ਯੂਜ਼ ਵੀ ਕਰਦੇ ਰਹੇ ਔਰ ਇਹਨਾਂ ਨੂੰ ਥ੍ਰੈਟ ਵੀ ਕਰਦੇ ਰਹੇ। ਔਰ ਉਹਨਾਂ ਨੇ ਜੋ ਆ ਬੱਚੇ ਨੇ ਸੁਸਾਈਡ ਕੀਤਾ, ਇਨਸਾਫ ਦਾ ਉਹਨਾਂ ਨੂੰ ਕੀ ਦੇਣਾ ਹੈ? ਔਰ ਉਹਨਾਂ ਦੇ ਨਏ ਨਏ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਜੋ ਹੈ ਇਹਨਾਂ ਨੂੰ ਜੋ ਹੈ ਹਰਾਸਮੈਂਟ ਕੀਤੀ ਜਾ ਰਹੀ ਹੈ। ਔਰ ਅੱਜ ਹੁਣ ਸੁਣਨ 'ਚ ਇਹ ਵੀ ਪਤਾ ਲੱਗਿਆ ਹੈ ਕਿ ਜੋ ਇਹ ਬੱਚੇ ਦੇ ਮਦਰ ਤੇ ਫਾਦਰ, ਉਹਨਾਂ ਨੇ ਹੁਣ ਇਹ ਕਿਹਾ ਕਿ ਜੇ ਅਗਰ ਸਾਨੂੰ ਪੰਜਾਬ ਸਰਕਾਰ, ਪੰਜਾਬ ਪੁਲਿਸ, ਬਾਘਾ ਪੁਰਾਣਾ ਪੁਲਿਸ ਕੋਈ ਇਨਸਾਫ ਨਹੀਂ ਦਿੰਦੀ ਤਾਂ ਅਸੀਂ ਜੋ ਹੈ ਚੌਂਕ ਦੇ ਵਿੱਚ ਆਪਣੇ ਆਪ ਨੂੰ ਅੱਗ ਲਾ ਕੇ ਸੁਸਾਈਡ ਕਰਾਂਗੇ। ਇਹ ਇਹਨਾਂ ਦੇ ਜ਼ਬਾਨੀ ਹੈ। ਤੇ ਸੋ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਜੋ ਆ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਔਰ ਜੋ ਆ ਅੱਜ ਦੇ ਡੇਟ ਦੇ ਵਿੱਚ ਜੋ ਇਲੈਕਸ਼ਨ ਦੇ ਦਿਨ ਚੱਲ ਰਹੇ ਆ, ਪਰ ਜੋ ਇਹ ਸਰਕਾਰਾਂ ਜਿਹੜੀਆਂ ਜਾਂ ਪੁਲਿਸ ਪ੍ਰਸ਼ਾਸਨ ਹੈ ਜੋ ਇਹ ਕਾਰਵਾਈ ਨਹੀਂ ਕਰ ਰਹੀ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।